ਬਿਜਲੀ ਪ੍ਰਸ਼ਾਸਨ ਮੁਰਦਾਬਾਦ, SDO ਦੇ ਸ਼ਹਿਰੀ ਮੁਰਦਾਬਾਦ, ਲੋਕਾਂ ਨਾਲ ਧੱਕੇ ਕਰਨ ਵਾਲਾ ਬਿਜਲੀ ਮੁਲਾਜ਼ਮ ਮੁਰਦਾਬਾਦ, ਆਉਣ ਜਾਣ ਵਾਲੀ ਟ੍ਰੈਫਿਕ ਨੂੰ ਪਰੇਸ਼ਾਨ ਕਰਨ ਵਾਲਾ ਬਿਜਲੀ ਮੁਲਾਜ਼ਮ ਮੁਰਦਾਬਾਦ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਗੁਰਤੇਜ ਸਿੰਘ ਜੀ।
ਹਾਂਜੀ, ਕੀ ਪੋਸਟ ਹੈ ਜੀ?
SDO ਬਿਜਲੀ ਬੋਰਡ।
ਹਾਂ, ਠੀਕ ਹੈ ਸਰ, ਇੱਥੇ ਧਰਨਾ ਲਗਾਇਆ ਗਿਆ ਤੇ ਕੀ ਕਹਿਣਾ ਚਾਹੋਗੇ, ਕੀ ਆਸ਼ਵਾਸਨ ਦਵਾਇਆ ਗਿਆ ਜੀ?
ਦੇਖੋ, ਆਸ਼ਵਾਸਨ ਤਾਂ ਇਹੀ ਦਵਾਇਆ ਗਿਆ ਵੀ 9 ਵਜੇ ਤੱਕ ਆਪਾਂ ਸਪਲਾਈ ਚਲਾ ਦਾਂਗੇ, ਕੋਸ਼ਿਸ਼ ਸਾਡੀ ਪੂਰੀ ਰਹੂਗੀ। ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ, ਬਿਜਲੀ ਮਹਿਕਮੇ ਦੇ ਜਿਹੜੇ ਕਰਮਚਾਰੀ ਆ ਉਹਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ, ਠੀਕ ਹੈ, ਅਤੇ ਸਾਡੇ ਕੋਲ ਮੁਲਾਜ਼ਮ ਹੈ ਜਿਹੜੇ ਇਸ ਟਾਈਮ 'ਤੇ ਅਵੇਲੇਬਲ ਹੈ ਨਹੀਂ ਗੇ, ਅਤੇ ਅਕੋਰਡਿੰਗਲੀ ਜੋ ਵੀ ਸਿਚੁਏਸ਼ਨ ਹੋਊਗੀ ਉਹਨੂੰ ਟੈਕਲ ਕਰਨ ਦੇ ਲਈ ਅਸੀਂ ਰੈਡੀ ਹਾਂ। ਕੱਲ੍ਹ ਵੀ ਧਰਨਾ ਰਿਹਾ, ਕੱਲ੍ਹ ਵੀ ਇਹਨਾਂ ਦੀ ਸਪਲਾਈ ਚੱਲਦੀ ਰਹੀ ਆ, ਅਤੇ ਅੱਗੇ ਜੋ ਵੀ ਹੋਊਗਾ ਆਪਾਂ ਪ੍ਰੋਪਰ ਬਣਦਾ ਉਹ ਕਰਾਂਗੇ।
ਜਿਹੜਾ ਇਹ ਧਰਨਾ ਲਗਾਇਆ ਗਿਆ ਤੇ ਕੀ ਆਸ਼ਵਾਸਨ ਦਿੱਤਾ ਗਿਆ?
ਹਾਂਜੀ, SDO ਬਿਜਲੀ ਬੋਰਡ ਮੌਕੇ 'ਤੇ ਆ ਗਏ ਸੀਗੇ, ਉਹਨਾਂ ਨੇ ਕਿਹਾ ਵੀ ਸਵੇਰੇ ਇਹ ਬਿਜਲੀ ਠੀਕ ਹੋ ਜਾਏਗੀ।
ਠੀਕ ਹੈ।
ਇਹ ਸਾਡੇ ਕੁਝ ਕਸਬੇ ਨੇ ਇੱਥੇ ਪੇਂਡੂ ਖੇਤਰ ਦੇ, ਸ਼ਹੀਦਗੜ੍ਹ ਪਿੰਡ ਚੋਂ ਆਏ ਹੋਏ ਲੋਕ ਨੇ। ਉਹਨਾਂ ਦੀ ਅੱਜ ਦੁਪਹਿਰ ਤੋਂ ਬਿਜਲੀ ਨਹੀਂ ਸੀ ਆ ਰਹੀ ਉਹਨਾਂ ਦੇ ਘਰਾਂ ਵਿੱਚ, ਤੇ ਵਾਰ-ਵਾਰ ਅਸੀਂ ਪ੍ਰਸ਼ਾਸਨ ਨਾਲ ਸੰਪਰਕ 'ਚ ਸੀ, ਐਕਸੀਅਨ ਸਾਹਿਬ ਦੇ ਸੰਪਰਕ 'ਚ ਸੀ, SDO ਸਾਹਿਬ ਦੇ ਸੰਪਰਕ 'ਚ ਸੀ ਤੇ ਜੇਈ ਸਾਹਿਬ ਦੇ ਵੀ ਸੰਪਰਕ 'ਚ ਸੀ। ਉਹ ਸਾਨੂੰ ਇੱਕੋ ਗੱਲ ਕਹਿ ਰਹੇ ਸੀ ਕਿ ਹੜਤਾਲ ਚੱਲ ਰਹੀ ਹੈ ਬਿਜਲੀ ਮੁਲਾਜ਼ਮਾਂ ਦੀ, ਅਸੀਂ ਨਹੀਂ ਆ ਸਕਦੇ। ਅਸੀਂ ਉਹਨਾਂ ਨੂੰ ਇਹ ਰਿਕੁਐਸਟ ਵੀ ਕੀਤੀ ਕਿ ਛੋਟੇ ਛੋਟੇ ਬੱਚੇ ਮੱਛਰਾਂ ਵਿੱਚ ਪਏ ਨੇ, ਤਾਂ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਕੋਈ ਬੰਦਾ ਭੇਜ ਕੇ ਲਾਈਟ ਚਾਲੂ ਕਰਵਾ ਦਿੱਤੀ ਜਾਵੇ, ਲਾਈਟ ਚਾਲੂ ਕਰਵਾ ਦਿੱਤੀ ਜਾਵੇ। ਪਰ ਜਦੋਂ ਮਤਲਬ ਕਿ ਉਹ ਤੁਹਾਨੂੰ ਪਹਿਲੀਆਂ ਡਿਬੇਟਾਂ 'ਚ ਵੀ, ਪਹਿਲੀਆਂ ਇੰਟਰਵਿਊਆਂ 'ਚ ਵੀ ਦੱਸ ਚੁੱਕੇ ਹਾਂ ਕਿ ਜਦੋਂ ਜੇਈ ਸਾਹਿਬ ਦਾ ਇਹ ਬਿਹੇਵੀਅਰ ਸੀ ਕਿ ਸਾਡੇ ਵੀ ਬੱਚੇ ਨੇ, ਤੁਹਾਡੇ ਇਕੱਲਿਆਂ ਦੇ ਬੱਚੇ ਨਹੀਂ, ਸਾਡੇ ਵੀ ਬੱਚੇ ਨੇ, ਤੇ ਉਹਨਾਂ ਨੇ ਇਹ ਗੱਲ ਕਹੀ ਕਿ ਇਹ ਤਾਂ ਔਖੀ ਘੜੀ ਕੱਟਣੀ ਪਊਗੀ। ਤਾਂ ਅਸੀਂ ਇਹ ਮਤਲਬ ਕਿ ਸਾਡੇ ਭਾਈਚਾਰੇ ਨੇ, ਸਾਡੇ ਕਿਸਾਨ ਭਾਈਚਾਰੇ ਨੇ, ਸਾਡੀ ਸਿੱਧੂਪੁਰ ਕਿਸਾਨ ਜਥੇਬੰਦੀ ਨੇ ਇਹ ਫੈਸਲਾ ਲਿਆ ਕਿ ਜਦੋਂ ਆਪਣੇ ਦੋ ਪਿੰਡ, ਉਹ ਦੋ ਕਸਬੇ ਔਖੀ ਘੜੀ ਕੱਟ ਰਹੇ ਨੇ ਤੇ ਜੇਈ ਸਾਹਿਬ ਕਹਿੰਦੇ ਨੇ ਕਿ ਔਖੀ ਘੜੀ ਤੁਹਾਨੂੰ ਵੀ ਕੱਟਣੀ ਪਊਗੀ, ਤਾਂ ਅਸੀਂ ਫੈਸਲਾ ਲਿਆ ਕਿ ਆਪਾਂ ਵੀ ਉਹ ਭਰਾਵਾਂ ਨਾਲ ਜਾ ਕੇ ਸੜਕਾਂ 'ਤੇ ਔਖੀ ਘੜੀ ਕੱਟਾਂਗੇ। ਅਸੀਂ ਵੀ ਮੱਛਰ 'ਚ ਬਵਾਂਗੇ, ਅਸੀਂ ਵੀ ਗਰਮੀ 'ਚ ਬਵਾਂਗੇ।
ਨਹੀਂ, ਰੋਸ ਲਾਈਟ ਕੱਟਣ ਦਾ ਸੀ। ਸਾਨੂੰ ਕੋਈ ਨਹੀਂ, ਚਲੋ ਕੋਈ ਗੱਲ ਨਹੀਂ, ਮੁਲਾਜ਼ਮ ਵੀ ਸਾਡੇ ਨੇ, ਕਈ ਵਾਰ ਗਰਮੀ 'ਚ ਬੋਲ ਜਾਂਦੇ ਨੇ ਜਾਂ ਕੁਝ ਵੀ ਬੋਲ ਜਾਂਦੇ ਨੇ, ਕੋਈ ਦਿੱਕਤ ਨਹੀਂ, ਪਰ ਰੋਸ ਜ਼ਿਆਦਾ ਸਾਨੂੰ ਬਿਜਲੀ ਕੱਟਣ ਦਾ ਸੀ। ਜਦੋਂ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਕਿ ਔਖੀ ਘੜੀ ਕੱਟਣੀ ਪਊ, ਤਾਂ ਅਸੀਂ ਇਹੀ ਗੱਲ ਦੇ ਵਿੱਚ ਕਿ ਸਾਡੇ ਜਦੋਂ ਭਾਈ ਔਖੀ ਘੜੀ ਕੱਟ ਰਹੇ ਨੇ ਤਾਂ ਅਸੀਂ ਵੀ ਸੜਕਾਂ 'ਤੇ ਜਾ ਕੇ ਉਹਨਾਂ ਦੇ ਨਾਲ ਔਖੀ ਘੜੀ ਕੱਟਾਂਗੇ।
ਹੁਣ ਭਰੋਸਾ ਕੀ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ ਤੇ ਅਧਿਕਾਰੀ?
ਉਰੇ ਅੱਜ SHO ਸਾਹਿਬ ਬਸੀ ਪਠਾਣਾ, ਡਿਪਟੀ ਸਾਹਿਬ ਬਸੀ ਪਠਾਣਾ ਅਤੇ SDO ਸਾਹਿਬ ਆਪਣੇ ਇਲੈਕਟ੍ਰੀਸਿਟੀ ਦੇ, ਅਤੇ ਉਹਨਾਂ ਨੇ ਸਾਨੂੰ ਆ ਕੇ ਇਹੀ ਵਿਸ਼ਵਾਸ ਦਿਵਾਇਆ ਕਿ ਕੱਲ੍ਹ ਨੂੰ 9 ਵਜੇ ਤੱਕ ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਸੀਂ 9 ਵਜੇ ਦਫ਼ਤਰ ਆ ਜਿਓ, 9 ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡੀ ਬਿਜਲੀ ਚਾਲੂ ਹੋਊਗੀ।
ਜੇ ਨਾ ਹੋਈ ਤਾਂ ਕੀ ਰਣਨੀਤੀ ਰਹੇਗੀ ਅਗਲੀ?
ਅਗਲੀ ਰਣਨੀਤੀ ਸਾਡੀ ਜ਼ਿਲ੍ਹਾ ਕਮੇਟੀ 'ਚ ਵੀ ਗੱਲ ਚਲੇ ਗਈ, ਸਾਡੀ ਪੰਜਾਬ ਕਮੇਟੀ 'ਚ ਵੀ ਗੱਲ ਚਲੀ ਗਈ ਇਹ ਧਰਨੇ ਦੀ, ਪੰਜਾਬ ਕਮੇਟੀ ਉੱਪਰ ਤੱਕ ਗੱਲ ਚਲੀ ਗਈ। ਜੋ ਵੀ ਸਾਨੂੰ ਫਿਰ ਅੱਗੇ ਗੱਲਬਾਤ ਕਰਕੇ ਮੀਟਿੰਗ ਕਰਾਂਗੇ, ਆਪਣੇ ਬਸੀ ਬਲਾਕ ਦੀ ਮੀਟਿੰਗ ਕਰਾਂਗੇ, ਜ਼ਿਲ੍ਹੇ ਦੀ ਮੀਟਿੰਗ ਕਰਾਂਗੇ ਅਤੇ ਪੰਜਾਬ ਕਮੇਟੀ ਨਾਲ ਗੱਲ ਕਰਾਂਗੇ। ਜੋ ਵੀ ਫੈਸਲਾ ਅੱਗੇ ਆਊਗਾ ਉਹਦੇ 'ਤੇ ਮਤਲਬ ਕਿ ਸਾਰੇ ਨਿਭਾਵਾਂਗੇ ਉਹ ਫੈਸਲਾ। ਜੋ ਵੀ ਫੈਸਲਾ ਸਾਨੂੰ ਪੰਜਾਬ ਕਮੇਟੀ ਦੇਊਗੀ ਉਹ ਫੈਸਲੇ 'ਤੇ ਫਿਰ ਅੱਗੇ ਚੱਲਾਂਗੇ।